ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਇੱਥੋਂ ਆਪਾਂ ਸਾਹਮਣੇ ਸਕਰੀਨ ਤੇ ਜੋ ਮੱਝ ਦੇਖ ਰਹੇ ਹਾਂ, ਘਰੇਲੂ ਮੱਝ ਆ ਵੀਰ ਦੀ ਵਿਕਾਊ, ਤੀਜਾ ਸੂਆ ਸੂਰੀ ਆ। ਹਾਂਜੀ ਵੀਰੇ, ਨੰਬਰ ਬੋਲਿਆ ਆਪਣਾ।
ਨੱਬੇ ਪੰਜ ਤਰੇਹਠ ਪੰਦਰਾਂ ਛੇ ਸੌ ਸੱਤ।
ਨੱਬੇ ਪੰਜ ਤਰੇਹਠ
ਪੰਦਰਾਂ ਛੇ ਸੌ ਸੱਤ।
ਪੰਦਰਾਂ ਛੇ ਸੌ ਸੱਤ। ਅੱਛਾ, ਮੱਝ ਸੂ ਰਹੀ ਹੈ, ਤੀਜਾ ਸੂਆ।
ਹਾਂ।
ਕੈ ਕੁ ਦਿਨ ਲੈ ਜੂਗੀ ਸੂਣ ਦੇ ਹਜੇ?
ਦੋ ਚਾਰ ਦਿਨ ਹੀ ਲੱਗੂ ਬਾਈ।
ਅੱਛਾ, ਚਾਰ ਕੁ ਦਿਨ ਲਗਭਗ ਇਹਦੇ ਸੂਣ ਚ ਬਾਕੀ ਆ।
ਹਾਂਜੀ।
ਆਪਣੀ ਘਰ ਦੀ ਜੰਮ ਪਲੀ ਆ?
ਘਰ ਦੀ ਆ ਬਾਈ।
ਠੀਕ ਆ। ਦੂਜੇ ਸੂਏ ਦੁੱਧ ਕਿੰਨਾ ਕੁ ਪਾਇਆ ਨੇ ਆਪਣੇ ਕੋਲ?
ਬਾਰਾਂ ਲੀਟਰ ਕੱਢਿਆ ਹੋਇਆ ਬਾਈ।
ਤੇ ਦੂਜੇ ਸੂਏ ਬਾਰਾਂ ਕਿਲੋ। ਕਹਿੰਦਾ ਬਾਬਾ ਬਾਰਾਂ ਕਿਲੋ ਮੰਨ ਕੇ ਬੰਦਾ ਲੈ ਲੇ ਤੇ ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂ। ਹਾਂ, ਦੇ ਦਿੰਦੀ ਆ ਸੱਤ ਮਹੀਨਿਆਂ ਨੂੰ ਵੀ।
ਜੀ, ਤੇ ਚੋਣ ਚਵਾ ਦੀ ਪੋਲੀ ਆ ਪੂਰੀ?
ਪੂਰੀ ਵਧੀਆ।
ਮੁੱਲ ਕੀ ਰਹੂਗਾ ਇਹਦਾ?
ਮੁੱਲ ਬਾਈ ਲੱਖ ਰੁਪਈਆ ਜਾਏ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹੋ ਜੂ ਮਾੜਾ ਮੋਟਾ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਵਜਨ ਮੌਜੂਦ ਵਾਲੀ ਮੈਂਹ ਆ, ਜੈਨੂਅਨ ਤੀਜਾ ਸੂਆ ਸੂਰੀ ਆ। ਘਰੇਲੂ ਮੱਝ ਆ ਵੀਰ ਦੀ, ਕੋਈ ਵਪਾਰ ਦਾ ਕੰਮ ਨਹੀਂ। ਸੋ ਗਿਆਰਾਂ ਬਾਰਾਂ ਲੀਟਰ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਸਕਦੇ ਹੋ ਤੇ ਕੰਪੈਕਟ ਹਵਾਨਾ ਬਿਲਕੁਲ। ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਸੂਣ ਦੇ ਵਿੱਚ ਇਹਦੇ ਚਾਰ ਕੁ ਦਿਨ ਬਾਕੀ ਆ। ਸੋ ਲੱਖ ਰੁਪਈਆ ਮੁੱਲ ਆ, ਮਾਨਤਾਨ ਮੌਕੇ ਤੇ ਹੋ ਜਾਣਾਗਾ। ਸੋ ਬਾਕੀ ਥਣਾਂ 'ਚ ਸਪੇਸ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਮੁੱਠੀ ਵਾਲਾ ਥਣਾਂ, ਸੱਤ ਕੁ ਮਹੀਨੇ ਲਗਭਗ ਵੀ ਕਹਿੰਦਾ ਦੁੱਧ ਦੇ ਦਿੰਦੀ ਆ। ਤੇ ਬਾਕੀ ਕੱਦ ਕਾਠ ਵਾਲੇ ਪਾਸਿਓਂ ਤੇ ਮੈਂ ਇਹਦਾ ਵਜਨ ਵਜੂਦ ਦੇਖ ਕੇ ਬਾਡੀ ਬਣਤਰ ਚੰਗੀ ਆ, ਸਿੰਗ ਮੂੰਹ ਮੱਥਾ ਚੰਗਾ ਤੇ ਬਾਕੀ ਲੇਵਾ ਦੇਖ ਸਕਦੇ ਹੋ, ਕੰਪੈਕਟ ਹਵਾਨਾ ਬਿਲਕੁਲ ਫਿਟਨੈਸ ਵਾਲਾ ਲੇਵਾ ਗਾ। ਲੱਖ ਚੋਂ ਮਾਨਤਾਨ ਹੋ ਜੂ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਨੰਬਰ ਬੋਲ ਜੀ ਬਾਈ ਆਪਣਾ।
ਨੱਬੇ ਪੰਜ ਤਰੇਹਠ ਪੰਦਰਾਂ ਛੇ ਸੌ ਸੱਤ।